ਬਿਹਤਰ ਹੁੰਦਾ ਹੈ, ਫਿਰ ਮੈਨੂੰ ਉਹਦੀ ਮੰਨ ਲੈਣੀ ਚਾਹੀਦੀ ਹੈ। ਜਿਹੜੀਆਂ ਮੈਂ ਗੱਲਾਂ ਕੀਤੀਆਂ ਸੀ, ਆਪਾਂ ਕੰਮ ਨੂੰ ਬਿਹਤਰ ਕਰਨ ਲਈ ਕਰਨਾ ਹੈ, ਚਾਹੇ ਕੀੜੇਮਾਰ ਦਵਾਈਆਂ ਹੋਣ, ਚਾਹੇ ਮਿੱਟੀ ਦੀ ਸਿਹਤ ਹੋਵੇ, ਚਾਹੇ ਆਪਾਂ ਅਗਲੇ ਪੁਆਇੰਟ ਤੇ ਬੋਲਦੇ ਹਾਂ ਮੰਡੀਕਰਨ। ਜਿਹੜਾ ਅੱਜ ਦਾ ਸਭ ਤੋਂ ਮੇਨ ਵਿਸ਼ਾ ਹੈ ਉਹ ਮੰਡੀਕਰਨ ਹੈ।
ਮੰਡੀਕਰਨ ਦੀ ਪ੍ਰੋਬਲਮ ਬਹੁਤ ਹੋ ਜਾਂਦੀ ਹੈ।
ਪ੍ਰੋਬਲਮ ਹੀ ਹੱਲ ਕਰਦੇ ਹਾਂ ਆਪਾਂ। ਜਦੋਂ ਤੁਸੀਂ ਮੰਡੀਕਰਨ 'ਚ ਜਾਣਾ ਹੈ, ਮੰਡੀਕਰਨ ਤੋਂ ਪਹਿਲਾਂ ਤੁਹਾਨੂੰ ਸਟੈਪ ਬਣਾਉਣੇ ਪੈਣਗੇ। ਸਿੱਧੀ ਕਣਕ ਕਿਸੇ ਨੇ ਨਹੀਂ ਲੈਣੀ ਸੋਤੋਂ, ਇਹਨੇ ਵਿਕਣਾ ਆਟੇ ਦੇ ਰੂਪ 'ਚ, ਦਲੀਏ ਦੇ ਰੂਪ 'ਚ, ਸੇਵੀਆਂ ਦੇ ਰੂਪ 'ਚ, ਮਿਕਸ ਆਟਿਆਂ ਦੇ ਰੂਪ 'ਚ। ਕਣਕ ਹੀ ਪੈਣਾ ਹੈ। ਜਿਹੜਾ ਬੇਸ ਹੈ ਪੰਜਾਹ ਪਰਸੈਂਟ ਉਹ ਕਣਕ ਰਹਿਣੀ ਹੈ। ਜੇ ਕਿਸੇ ਨੂੰ ਮਿਕਸ ਆਟਾ ਦਿਓਗੇ, ਬੇਸ ਕਣਕ ਦਾ ਰਹਿਣਾ ਪੰਜਾਹ ਪਰਸੈਂਟ, ਕਿਉਂਕਿ ਸਾਡੇ ਕੋਲੇ ਤਦਾ ਜ਼ਿਆਦਾ ਤਾਦਾਦ 'ਚ ਕਣਕ ਹੈ, ਆਪਾਂ ਕਣਕ ਵੇਚਣੀ ਹੈ ਨਾ, ਉਹ 'ਚ ਸੱਠ ਪਰਸੈਂਟ ਆਟਾ ਰੱਖ ਲਓ, ਚਾਰ ਚੀਜ਼ਾਂ ਹੋਰ ਪਾ ਲਓ, ਉਹ ਕਿੰਨੀਆਂ ਪੈਣਗੀਆਂ ਕੁਆਂਟਲ 'ਚ? ਦਸ ਦਸ ਕਿਲੋ, ਦਸ ਕਿਲੋ ਛੋਲੇ, ਦਸ ਕਿਲੋ। ਅਸੀਂ ਨੱਬੇ ਰੁਪਏ ਵੇਚਦੇ ਉਹਨੂੰ। ਚਾਲੀ ਪਰਸੈਂਟ ਚਾਰੇ, ਉਹ 'ਚ ਬਾਜਰਾ ਵੀ, ਮੱਕੀ ਵੀ, ਸਾਰਾ ਕੁਛ, ਜੌਂ ਵੀ, ਛੋਲੇ ਵੀ, ਤੇ ਇੱਧਰ ਕੱਲੀ ਕਣਕ ਰੱਖ ਕੇ ਉਹ ਨੱਬੇ ਰੁਪਏ ਆਟਾ ਵਿਕਦਾ। ਦੂਜੇ ਪਾਸੇ ਆ ਜਾਓ, ਬਾਜ਼ਾਰ ਅੱਜ ਸਾਨੂੰ ਕਣਕ ਦਾ ਬਿਆਲੀ ਰੁਪਏ ਆਟਾ ਦਿੰਦਾ। ਜਿਹੜਾ ਬਿਆਲੀ ਰੁਪਏ ਦਿੰਦਾ ਉਹਦਾ ਇਹ ਨਹੀਂ ਪਤਾ ਵੀ ਉਹ ਛੇ ਮਹੀਨੇ ਪਹਿਲਾਂ ਪੀਸਿਆ ਹੋਇਆ, ਦੋ ਮਹੀਨੇ ਪਹਿਲਾਂ ਪੀਸਿਆ ਹੋਇਆ। ਕੁਦਰਤ ਮੁਤਾਬਕ ਆਟੇ ਦੀ ਲਾਈਫ ਪੰਦਰਾਂ ਦਿਨ ਹੈ। ਜਿਹੜਾ ਆਟਾ ਅਸੀਂ ਘਰੇ ਖਾਂਦੇ ਹਾਂ, ਪੰਦਰਾਂ ਤੋਂ ਅਠਾਰਾਂ ਦਿਨ, ਸਰਦੀਆਂ 'ਚ ਪੱਚੀ ਦਿਨ, ਗਰਮੀਆਂ 'ਚ ਪੰਦਰਾਂ ਦਿਨਾਂ ਬਾਅਦ ਜੀ ਪੈ ਜਾਂਦੇ ਨੇ ਆਟੇ 'ਚ। ਤੇ ਜਿਹੜਾ ਤੁਸੀਂ ਥੈਲੀ 'ਚ ਲੈਂਦੇ ਹੋ, ਉਹ ਕਿੱਥੇ ਬਣਿਆ, ਕਿਵੇਂ ਬਣਿਆ, ਕਿੰਨੇ ਦਿਨ ਹੋ ਗਏ ਬਣੇ ਨੂੰ, ਮਾੜਾ ਜਿਹਾ, ਕਿੰਨੇ ਦਿਨ ਹੋ ਗਏ ਬਣੇ ਨੂੰ, ਉਹ ਮੈਨੂੰ ਪਤਾ ਨਹੀਂ। ਤੇ ਅਸੀਂ ਤੰਦਰੁਸਤ ਰਹਾਂਗੇ? ਉਹਨੂੰ ਸੇਫ ਰੱਖਣ ਲਈ ਉਹ 'ਚ ਪ੍ਰੀਜ਼ਰਵੇਟਿਵ ਪੈਂਦਾ। ਪ੍ਰੀਜ਼ਰਵੇਟਿਵ ਜਾਣਦੇ ਹੋ? ਇੱਕ ਜ਼ਹਿਰ ਹੋਰ ਪੈ ਜਾਂਦੀ ਹੈ ਵੀ ਇਹ ਆਟਾ ਛੇ ਮਹੀਨਿਆਂ ਤੱਕ ਖਰਾਬ ਨਾ ਹੋਵੇ। ਤੁਸੀਂ ਘਰੇ ਅਚਾਰ ਪਾਉਂਦੇ ਹੋ, ਐਗਜ਼ਾਮਪਲ ਤੁਸੀਂ ਅੰਬ ਦਾ ਅਚਾਰ ਪਾਤਾ, ਜਿੰਨਾ ਜਿੰਨਾ ਅੰਬ ਤੇਲ ਤੋਂ ਬਾਹਰ ਰਹਿ ਗਿਆ ਉਹਨੂੰ ਕੀ ਹੋ ਜਾਂਦਾ?
ਕਾਲਾ ਜਿਹਾ ਉੱਲੀ ਜਿਹੀ ਪੈ ਜਾਂਦੀ ਉੱਤੇ ਬਾਈ।
ਤੇ ਤੁਸੀਂ ਬਾਜ਼ਾਰ ਵਾਲਾ ਲਿਓ, ਬਿਨਾਂ ਤੇਲ ਤੋਂ ਮਿਲੂ, ਉੱਲੀ ਲੱਗ ਕੇ ਦਿਖਾਵੇ।
ਤੇਲ ਉੱਤੋਂ ਨਹੀਂ ਪਾਉਣਾ ਪੈਂਦਾ।
ਤੁਸੀਂ ਹੁਣ ਅੱਜ ਆਪਾਂ ਵਿਆਹਾਂ 'ਚ ਅਚਾਰ ਵੀ ਮੁੱਲ ਦਾ ਲਿਆਉਂਦੇ ਹਾਂ, ਸ਼ਰਮ ਨਾਲ ਮਰ ਜਾਣਾ ਚਾਹੀਦਾ ਉਹਨੂੰ। ਸਾਡੇ ਵਿਆਹਾਂ 'ਚ ਮਿਕਸ ਅਚਾਰ ਆਉਂਦਾ, ਬਹੁਤ ਤਰ੍ਹਾਂ ਦੇ ਅਚਾਰ ਆਉਂਦੇ ਨੇ, ਪਰ ਕਈ ਬੀਬੀਆਂ ਦਾ, ਕਈ ਭਾਈਆਂ ਦਾ ਉਹ ਵਪਾਰ ਵੀ ਹੈ। ਕਈ ਬੰਦੇ ਅਚਾਰ 'ਤੇ ਹੀ ਕੰਮ ਕਰਦੇ ਨੇ ਤੇ ਵਧੀਆ ਪੈਸੇ ਕਮਾ ਰਹੇ ਨੇ। ਮੈਂ ਉਹੀ ਗੱਲ ਕਰਨੀ ਸੀ ਵੀ ਅਸੀਂ ਬਾਜ਼ਾਰ 'ਚ ਜਾਣ ਲਈ ਸਾਨੂੰ ਬਾਜ਼ਾਰ ਦਾ ਹਾਣੀ ਬਣਨਾ ਪੈਣਾ, ਤਾਂ ਸਰਮਾਏਦਾਰੀ ਨੂੰ ਠੱਲ ਪਾਵਾਂਗੇ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਕੰਪਨੀ ਦਾ ਪ੍ਰੋਡਕਟ ਆਉਂਦਾ, ਉਹੀ ਕੰਪਨੀ ਤੁਸੀਂ ਵੀ ਬਣਾ ਸਕਦੇ ਹੋ। ਹੁਣ ਬਾਈ ਜਗਮੀਤ ਹੈ, ਬਹੁਤ ਸੋਹਣਾ ਕੰਮ ਕਰਦਾ, ਮੰਡੀਆਂ ਤੇ ਜਾਂਦਾ, ਮੰਡੀਆਂ ਨੂੰ ਲਾਈਵ ਕਰਦਾ, ਆਪਦੇ ਵੀ ਕਈ ਪ੍ਰੋਡਕਟ ਵੇਚਦਾ, ਆਪਦੀ ਆਰਥਿਕਤਾ ਨੂੰ ਉੱਪਰ ਚੱਕਿਆ ਨਾ। ਜੇ ਮੈਂ ਆਪਦੇ ਪੱਧਰ ਤੋਂ ਉੱਪਰ ਉੱਠੂੰਗਾ, ਫਿਰ ਮੈਂ ਸਮਾਜ ਲਈ ਕੁਝ ਕਰ ਸਕਦਾ। ਜੇ ਮੈਨੂੰ ਆਪਦੇ ਪੱਧਰ ਤੇ ਹੀ ਖਤਮ ਖਤਰਾ ਹੈ, ਫਿਰ ਮੈਂ ਸਮਾਜ ਲਈ ਕੀ ਕਰ ਸਕਦਾ? ਮੈਨੂੰ ਆਪਦੀ ਹੋਈ ਚਿੰਤਾ ਹੋਵੇ ਵੀ ਮੇਰੀ ਜ਼ਮੀਨ ਵਿਕਣ ਵਾਲੀ ਹੈ, ਮੇਰੇ ਸਿਰ ਕਰਜ਼ਾ ਹੈ, ਮੈਂ ਕਿਸੇ ਦਾ ਕਰਜ਼ਾ ਕੀ ਲਾਹ ਦੂੰ?
ਮੈਂ ਕਿਸੇ ਨੂੰ ਫੇਰ ਹੀ ਦੇ ਸਕਦਾ ਨਾ ਮੇਰੇ ਕੋਲੇ ਸਰਪਲਸ ਹੋਵੇ। ਤੁਹਾਡੇ ਕੋਲੇ ਕਣਕ ਦੀ ਫਸਲ ਸਰਪਲਸ ਫਸਲ ਹੈ, ਸਰਪਲਸ ਤਾਂ ਸਮਝਦੇ ਹੋ, ਜ਼ਿਆਦੇ ਹੈ। ਜੇ ਤੁਸੀਂ ਇਹਨੂੰ ਆਟੇ 'ਚ ਲੈ ਗਏ ਪਹਿਲੇ ਦਿਨ, ਐ ਨਹੀਂ ਕਹਿ ਸਕਦੇ ਵੀ ਆਪਾਂ ਦਸ ਕਿੱਲਿਆਂ ਦਾ ਆਟਾ ਵੇਚਤਾ। ਸ਼ੁਰੂ ਕਰਨਾ ਪੈਣਾ ਆਪਾਂ ਨੂੰ ਕਿਲੋ ਦਾ ਪੈਕਟ, ਅੱਧਾ ਕਿਲੋ ਦਾ, ਪੰਜ ਕਿਲੋ ਦਾ। ਅੱਜ ਅਸੀਂ ਪੰਜਾਹ ਤੋਂ ਸੱਠ ਕਿਲੋ ਇੱਕ ਦਿਨ ਦਾ ਆਟਾ ਵੇਚ ਦਿੰਦੇ ਹਾਂ। ਚਾਹੀਦਾ ਮਿਰਚ ਪਾਊਡਰ ਚਾਹੀਦਾ ਰਸੋਈ 'ਚ, ਮਿਰਚਾਂ ਵਾਲਾ ਕਿਸਾਨ ਨਾਲ ਜੋੜ ਲਓ। ਬਾਈ ਕੋਲੇ ਅਮਰੂਦ ਨੇ, ਤੁਸੀਂ ਇੱਕ ਦੁਕਾਨ ਕਰ ਲਓ, ਤੁਹਾਡੇ ਕੋਲੇ ਸਾਰਾ ਮਾਡਲ ਤਿਆਰ ਹੀ ਹੈ, ਤਿਆਰ ਹੈ। ਜਦੋਂ ਉਹ ਤਿਆਰ ਕਰ ਲਿਆ, ਉੱਥੇ ਇੱਕ ਕੰਡੀਸ਼ਨ ਲਾਉਣੀ ਹੈ। ਸਾਡੀ ਜੱਟਾਂ ਦੀ ਸਾਂਝ ਖੇਤੀ 'ਚ ਨਹੀਂ ਚੱਲਦੀ, ਮੰਡੀ 'ਚ ਕਿਵੇਂ ਚੱਲੂ? ਉਹਦੇ ਲਈ ਇੱਕ ਸਿਸਟਮ ਬਣਾਉਣਾ ਪੈਣਾ, ਇੱਕ ਸੁਸਾਇਟੀ ਰਜਿਸਟਰਡ ਕਰਾਉਣੀ ਪੈਣੀ ਹੈ। ਫਿਰ ਉਹਦੇ ਵਿੱਚ ਤੁਹਾਨੂੰ ਰੂਲ ਰੈਗੂਲੇਸ਼ਨ ਬਣਾਉਣੇ ਪੈਣਗੇ। ਆਪਾਂ ਕਿਸੇ ਵੀ ਪਿੰਡ ਦੇ ਸਰਪੰਚ ਬੰਦੇ ਨੂੰ ਸਰਪੰਚ ਬਣਾ ਦਿੰਦੇ ਹਾਂ ਬੰਦੇ ਨੂੰ, ਉਹਨੂੰ ਆਪਾਂ ਲਿਖ ਕੇ ਲੈਂਦੇ ਨਾ ਵੀ ਆਹ ਕੰਮ ਕਰਨੇ ਨੇ ਜਾਂ ਐਂ ਕਰਨਾ, ਉਹ ਦੱਸਦਾ ਆਪਾਂ ਨੂੰ ਜਦੋਂ ਬਣਦਾ। ਕਰੇ ਨਾ ਕਰੇ ਉਹ ਚੀਜ਼ ਹੋਰ ਹੈ। ਜਿਹੜਾ ਸਿਆਣਾ ਉਹ ਫਿਰ ਉਹੋ ਜਿਹਾ ਸੱਕਾਂ ਵਾਲੀ ਪਿੰਡ ਵਰਗਾ ਡਿਵੈਲਪ ਕਰ ਦਿੰਦਾ। ਜਿਹਨੇ ਉਹ ਸ਼ਰਤਾਂ ਮੰਨੀਆਂ ਹੁੰਦੀਆਂ ਨੇ, ਫਿਰ ਉਹ ਮਾਡਲ ਬਣ ਜਾਂਦੇ ਨੇ। ਉਹੀ ਮਾਡਲ ਮੁਕਤਸਰ ਦਾ ਤੁਸੀਂ ਵੀ ਖੜਾ ਕਰ ਸਕਦੇ ਹੋ। ਦੁਨੀਆ ਤੇ ਕੋਈ ਵੀ ਕੰਪਨੀ, ਕੋਈ ਵੀ ਕੁਛ ਇੱਕ ਬੰਦੇ ਨੇ ਨਹੀਂ ਖੜਾ ਕੀਤਾ, ਉਹਦੇ ਪਿੱਛੇ ਲੱਖਾਂ ਦਿਮਾਗ ਨੇ। ਅੱਜ ਕੰਪਨੀ ਚੱਲਦੀ ਹੈ, ਕੰਪਨੀ 'ਚ ਪੰਜ ਪੰਜ ਦਸ ਦਸ ਲੱਖ ਲੈਣ ਵਾਲੇ ਸੈਲਰੀ ਵਾਲੇ ਬੰਦੇ ਨੇ, ਉਹਨਾਂ ਦਾ ਦਿਮਾਗ ਲੈਂਦੀ ਹੈ ਨਾ ਕੰਪਨੀ, ਬੰਦੇ ਨੂੰ ਤਾਂ ਨਹੀਂ ਘਰੇ ਰੱਖਦੀ, ਦਿਮਾਗ ਨੂੰ ਕੰਮ 'ਚ ਰੱਖਦੀ ਹੈ। ਉਹਨੂੰ ਆਉਣ ਸਾਰ ਕਹਿੰਦੇ ਨੇ ਤੂੰ ਆਹ ਕੰਮ ਕਰਨਾ, ਇਹਨੂੰ ਹੋਰ ਬੈਸਟ ਕਰ ਕਿਵੇਂ ਕਰਨਾ, ਤੇਰੀ ਚਾਰ ਲੱਖ ਤਨਖਾਹ। ਐਵੇਂ ਹੁੰਦਾ ਕੰਪਨੀ ਦੇ ਕਿੰਨੇ ਮੁਲਾਜ਼ਮਾਂ ਦਾ ਦਿਮਾਗ ਇਕੱਠਾ ਹੋ ਕੇ ਉਹ ਕੰਪਨੀ ਨੂੰ ਰਨ ਕਰਦਾ, ਉਹੀ ਕੰਪਨੀ ਅਸੀਂ ਕ੍ਰੀਏਟ ਕਰ ਸਕਦੇ ਹਾਂ। ਜਦੋਂ ਤੁਸੀਂ ਮੰਡੀ 'ਚ ਜਾਣਾ, ਉੱਥੇ ਇੱਕ ਪੁਆਇੰਟ ਰੱਖਣਾ ਵੀ ਜਦੋਂ ਤੁਸੀਂ ਸ਼ੁਰੂ ਤੋਂ ਜਾਓਗੇ, ਤੁਹਾਨੂੰ ਜੇਬ 'ਚੋਂ ਪੈਸੇ ਕਿਸੇ ਨੇ ਨਹੀਂ ਦੇਣੇ। ਦੁਕਾਨ ਲਾਓਗੇ ਮੰਡੀ 'ਚ ਤਾਂ ਉੱਥੇ ਦਾ ਕਿਰਾਇਆ ਵੀ ਪੈਣਾ, ਬਿਜਲੀ ਦਾ ਬਿੱਲ ਵੀ ਆਉਣਾ, ਪਾਣੀ ਵਾਲਾ ਕੈਂਪਰ ਵੀ ਆਉਣਾ, ਤੁਹਾਨੂੰ ਸਰਵਿਸਾਂ ਤਾਂ ਦੇਣੀਆਂ ਪੈਣਗੀਆਂ ਨਾ। ਜੇ ਹੁਣ ਤੁਸੀਂ ਪੱਖਾ ਹੀ ਨਾ ਲਾਇਆ, ਅਗਲਾ ਕਹੂ ਉਹਨਾਂ ਕੋਲ ਪੱਖਾ ਤਾਂ ਇਹ ਨਹੀਂ, ਆਉਣਾ ਹੀ ਨਹੀਂ ਕਿਸੇ ਨੇ। ਪਾਣੀ ਨਾ ਰੱਖਿਆ, ਅਗਲਾ ਕਹਿੰਦਾ ਇਹਦਾ ਪਾਣੀ ਵੀ ਨਹੀਂ ਪਿਆਉਂਦੇ। ਕੈਂਪਰ ਤੇ ਦਸ ਰੁਪਏ ਲੱਗਣਗੇ, ਉਹ ਦਸ ਰੁਪਏ ਕਿੱਥੋਂ ਕੱਢਣੇ ਨੇ? ਜਦੋਂ ਕੋਈ ਵੀ ਕਿਸਾਨ ਦੁਕਾਨ ਤੇ ਆਊਗਾ, ਉਹ ਤੋਂ ਪੰਜ ਪਰਸੈਂਟ ਮਾਰਜਨ ਲੈਣਾ ਤੁਸੀਂ, ਪੰਜ ਰੱਖ ਲਓ, ਦਸ ਰੱਖ ਲਓ। ਪੰਜ ਦਾ ਮਤਲਬ ਸਮਝ ਗਏ? ਮੰਨ ਲਓ ਮੇਰੀ ਚੀਜ਼ ਸੌ ਰੁਪਏ ਦੀ ਵਿਕ ਗਈ, ਪੰਜ ਰੁਪਏ ਮੈਂ ਉਹ ਦੁਕਾਨ ਨੂੰ ਦੇ ਦੇਣੇ ਨੇ। ਉਹਦਾ ਇੱਕ ਦੁਕਾਨ ਦਾ ਅਕਾਊਂਟ ਖੁੱਲ੍ਹ ਜੂ, ਜਿਹੜਾ ਸੁਸਾਇਟੀ ਦਾ ਅਕਾਊਂਟ ਹੋਇਆ, ਤੁਹਾਡੀ ਕੰਪਨੀ ਦਾ ਹੋਇਆ ਜਾਂ ਸੁਸਾਇਟੀ ਦਾ ਹੋਇਆ, ਉਹੀ ਉੱਥੇ ਲੱਗ ਜੂ। ਉਹਦੇ 'ਚ ਪੈਸੇ ਜਮ੍ਹਾਂ ਪਏ ਰਹਿਣਗੇ। ਤੁਸੀਂ ਬਿੱਲ ਬਿੱਲ ਭਰਨਾ ਤਾਂ ਕੱਢ ਲਏ, ਪਾਣੀ ਦੇ ਕੈਂਪਰ ਵਾਲੇ ਨੂੰ ਦੇਣੇ ਨੇ ਤਾਂ ਕੱਢ ਲਏ। ਮਾਡਲ ਚੱਲ ਪਿਆ ਸ਼ੁਰੂਆਤੀ ਦੌਰ 'ਚ। ਅੱਜ ਸਾਡੀ ਦੁਕਾਨ ਕੱਟਦੀ ਨਹੀਂ, ਕਿਸਾਨ ਨੂੰ ਦਿੰਦੀ ਹੈ।
ਕਿੰਨੇ ਸਾਲਾਂ 'ਚ? ਸੱਤ ਸਾਲਾਂ 'ਚ। ਜੇ ਮੈਂ ਦੁਕਾਨ ਤੋਂ ਕੋਈ ਚੀਜ਼ ਲੈਣੀ ਹੈ, ਮੰਨ ਲਓ ਗੁੜ ਸੌ ਰੁਪਏ ਦਾ, ਤਾਂ ਮੇਰੇ ਲਈ ਨੱਬੇ ਰੁਪਏ ਦਾ ਦਿੰਦੀ ਹੈ। ਫਿਰ ਇੱਕ ਟਾਈਮ ਸੀ ਮੇਰੀ ਹਜ਼ਾਰ ਦੀ ਸੇਲ ਹੋ ਗਈ, ਮੈਂ ਸੌ ਰੁਪਇਆ ਦੁਕਾਨ ਨੂੰ ਦੇ ਕੇ ਆਉਂਦਾ ਸੀ। ਪਹਿਲੇ ਤਿੰਨ ਚਾਰ ਸਾਲ ਅਸੀਂ ਦਿੱਤਾ, ਫਿਰ ਬੰਦ ਕਰਤਾ। ਹੁਣ ਆ ਪਿਛਲੇ ਦੋ ਸਾਲਾਂ ਤੋਂ ਅਸੀਂ ਰੂਲ ਬਣਾਤਾ ਵੀ ਅਸੀਂ ਪੈਸੇ ਲੈਣੇ ਨਹੀਂ, ਦੇਣੇ ਵੀ ਨਹੀਂ, ਉਵੇਂ ਰੂਲ ਬਣ ਗਿਆ ਵਿਚਾਲੇ ਵਾਲਾ। ਹੁਣ ਬਣਾਤਾ ਰੂਲ ਚੱਕ ਕੇ, ਅਸੀਂ ਆਪ ਹੀ ਰੂਲ ਬਣਾਉਣ ਵਾਲੇ ਆ। ਜਦੋਂ ਸਾਡੇ ਕੋਲ ਫੰਡ ਹੀ ਤਿੰਨ ਚਾਰ ਲੱਖ ਰੁਪਇਆ ਇਕੱਠਾ ਹੋ ਗਿਆ, ਉਹਦਾ ਫਿਰ ਅਸੀਂ ਕੀ ਕਰਾਂਗੇ? ਹੁਣ ਉਹ ਕਿਸਾਨ ਲਈ ਸਹੂਲਤ ਦੇਤੀ, ਹੁਣ ਅੱਗੇ ਹੋਰ ਸਹੂਲਤਾਂ ਦੇਤੀਆਂ। ਸਹੂਲਤਾਂ ਮਿਲਦੀਆਂ ਨੇ ਨਾ, ਅੱਜ ਆ ਕੈਂਪ ਲੱਗਿਆ ਵੀ ਕਿਸੇ ਕੰਪਨੀ ਵੱਲੋਂ ਹੈ। ਉਹਨਾਂ ਦਾ ਪ੍ਰੋਫਿਟ ਇੰਨਾ ਅੱਗੇ ਵੱਧ ਗਿਆ, ਉਹਨਾਂ ਨੇ ਹੁਣ ਪੈਸਾ ਸਮਾਜ ਤੇ ਲਾਉਣਾ ਪੈਣਾ ਹੈ। ਇਹਨੂੰ ਸੀ ਐਸ ਆਰ ਕਹਿੰਦੇ ਨੇ। ਅਸੀਂ ਕੀ ਕੀਤਾ, ਜਦੋਂ ਦਿੱਲੀ ਅੰਦੋਲਨ ਹੋਇਆ ਉਦੋਂ ਅੰਦੋਲਨ 'ਚ ਪੈਸੇ ਦੇ ਕੇ ਆਏ। ਹੁਣ ਅਸੀਂ ਹੋਰ ਸਕੀਮ ਰੱਖਤੀ ਵੀ ਆਪਾਂ ਦੋ ਟੂਰ ਕਰਾਵਾਂਗੇ। ਕੱਲ੍ਹ ਨੂੰ ਇਹ ਬਾਈ ਦਾ ਮਾਡਲ ਇੰਨਾ ਸੋਹਣਾ ਹੋ ਜਾਂਦਾ, ਮੈਂ ਇੱਥੇ ਆਉਂਦਾ, ਮੈਨੂੰ ਲੱਗਦਾ ਵੀ ਮੇਰੇ ਖੇਤ 'ਚ ਆਹ ਚੀਜ਼ ਹੈ ਨਹੀਂ, ਆਹ ਤਾਂ ਬਹੁਤ ਉੱਪਰ ਦੀ ਗੱਲ ਹੈ, ਤਾਂ ਮੇਰਾ ਟੂਰ ਜਿਹੜਾ ਉੱਥੋਂ ਛੱਡ ਕੇ ਛੱਡ ਕੇ ਵੀ ਕੋਈ ਬਾਹਲਾ ਲਾਭ ਨਹੀਂ ਮਿਲਣਾ। ਅਗਲੀ ਗੱਲ ਤੇ ਵਗ ਜਾਓ। ਤੁਹਾਡੇ ਸਰੀਰ ਛੇਤੀ ਜੇ ਸਰੀਰ 'ਚੋਂ ਪਸੀਨਾ ਨਿਕਲਦਾ, ਵਾਧੂ ਤੱਤ ਬਾਹਰ ਨਿਕਲਦੇ ਨੇ, ਤਾਂ ਇਹ ਤੁਹਾਨੂੰ ਵੀ ਜਿਉਂਦਾ ਰੱਖਦਾ। ਖੇਤੀ ਕਰਨ ਵਾਲੇ ਬੰਦੇ ਦਾ ਕਿਸੇ ਦਾ ਗੋਡਾ ਨਹੀਂ ਖੜੂਗਾ, ਕਿਉਂਕਿ ਉਹ ਉਨੀ ਐਕਸਰਸਾਈਜ਼ ਕਰਦਾ। ਗੱਲ ਆਪਾਂ ਮਾਡਲਾਂ ਦੀ ਕਰਦੇ ਸੀ। ਹਰੇਕ ਪਿੰਡ 'ਚ, ਹਰੇਕ ਖੇਤ 'ਚ ਮਾਡਲ ਹੋਣਾ ਚਾਹੀਦਾ।
ਹਾਂਜੀ।
ਮੰਨ ਲਓ ਅੱਜ ਮੈਂ ਇੱਥੇ ਆਇਆ ਤਾਂ ਮੈਨੂੰ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲੇ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕਰਦਾ, ਯੂਨੀਵਰਸਿਟੀ ਚਾਲੀ ਉੱਨੀ ਸੌ ਬਾਹਠ ਚ ਆਈ, ਬਾਹਠ ਨੂੰ ਗਿਣ ਲਓ, ਅੱਜ ਸੱਠ ਸਾਲ ਹੋ ਗਏ, ਬਾਹਠ ਸਾਲ ਹੋ ਗਏ,
ਹੂੰ। ਜ਼ਿਆਦਾ ਹੋ ਗਈ।
ਚੌਵੀ ਬਾਹਠ ਹੀ ਹੋ ਗਏ।
ਹਾਂ। ਹਾਂਜੀ ਹਾਂਜੀ।
ਬਾਹਠ ਸਾਲ ਪਹਿਲਾਂ ਇੱਥੇ ਕੋਈ ਐਗਰੀਕਲਚਰ ਯੂਨੀਵਰਸਿਟੀ ਨਹੀਂ ਸੀ, ਕੋਈ ਬੀਜ ਕੰਪਨੀ ਨਹੀਂ ਸੀ। ਹੁਣ ਗੱਲ ਸੁਣ ਲਿਓ ਸੱਚ ਕੀ ਹੈ। ਆਪਾਂ ਧਰਮਾਂ ਦੀ ਗੱਲ ਕੀਤੀ ਸੀ, ਹਰੇਕ ਚੀਜ਼ ਦੀ ਜੜ ਦੇਖਣੀ ਆ ਕਦੋਂ ਸ਼ੁਰੂ ਹੋਈ, ਕਿਵੇਂ ਸ਼ੁਰੂ ਹੋਈ। ਉੱਨੀ ਸੌ ਬਾਹਠ ਚ ਯੂਨੀਵਰਸਿਟੀ ਬਣਦੀ ਹੈ, ਛਿਆਹਠ ਦੇ ਵਿੱਚ ਕਲੱਬ ਬਣ ਜਾਂਦਾ।
ਹਾਂਜੀ। ਇਹ
ਸੁਣਿਆ ਨਾ ਨਾਮ ਸਾਰਿਆਂ ਨੇ, ਪੀ ਏ ਯੂ ਕਿਸਾਨ ਕਲੱਬ। ਮੈਂ ਵੀ ਇਹਦਾ ਮੈਂਬਰ ਹਾਂ ਦੋ ਹਜ਼ਾਰ ਨੌ ਤੋਂ। ਜਦੋਂ ਇਹ ਕਲੱਬ ਬਣਦਾ, ਅੱਜ ਆਹ ਸੈਮੀਨਾਰ ਅੰਬੂਜਾ ਫਾਊਂਡੇਸ਼ਨ ਵੱਲੋਂ ਹੋ ਰਿਹਾ। ਉਹ ਸੈਮੀਨਾਰ ਜਿਹਨੂੰ ਅਸੀਂ ਕਹਿੰਦੇ ਆ ਵੀ ਫਲਾਨੇ ਕਿਸਾਨ ਕੋਲੇ ਨਵੇਂ ਬੀਜ ਨੇ। ਆਪਾਂ ਗੱਲ ਕਰਦੇ ਹਾਂ ਬਿਰਕ ਖੇੜਾ, ਜਾਣਦੇ ਹੋਣੇ, ਕੁਲਵੀਰ ਸਰਾਂ ਮੁੰਡਾ ਬੀਜਾਂ ਦਾ ਕੰਮ ਕਰਦਾ। ਬਿਰਕ ਖੇੜਾ ਕਿੰਨੀ ਕੁ ਦੂਰ ਆ ਉਰੋਂ?
ਇੱਥੋਂ ਹੋਊਗਾ ਪੈਂਤੀ ਚਾਲੀ ਕਿਲੋਮੀਟਰ।
ਮਤਲਬ ਮੇਰੇ ਕਹਿਣ ਦਾ ਮਤਲਬ ਮੈਂ ਉਹ ਜਾਂਦਾ ਉੱਥੇ ਯੂਨੀਵਰਸਿਟੀ 'ਚ, ਇਹਦਾ ਮੈਂਬਰ ਹੈ, ਇਹਦੀ ਫੋਟੋ ਉਹਦੀ ਫੋਟੋ ਵੀ ਇਹਦੇ ਵਿੱਚ। ਉਹਨਾਂ ਦੀ ਮਲੋਟ ਦੁਕਾਨ ਹੈ ਬੀਜਾਂ ਦੀ, ਚਾਲੀ ਪੰਜਾਹ ਕਿੱਲੇ ਕਿੰਨੂ ਦਾ ਬਾਗ ਬੂਗ ਇਹੋ ਜਿਹਾ ਕੁਝ ਵੀ ਹੈ। ਉਹ ਬੀਜ ਪੈਦਾ ਕਰਦੇ ਨੇ ਕਣਕ ਦੇ, ਨਵੇਂ ਤੋਂ ਨਵਾਂ ਬੀਜ।
ਹਾਂਜੀ।
ਉਹਨਾਂ ਨੂੰ ਯੂਨੀਵਰਸਿਟੀ ਨੇ ਚੁਣ ਲਿਆ ਜਦੋਂ ਕਿਸਾਨ ਕਲੱਬ ਦੇ ਮੈਂਬਰ ਬਣ ਗਏ ਵੀ ਇਹ ਅਗਾਂਹ ਵਧੂ ਕਿਸਾਨ ਨੇ, ਉਹਨਾਂ ਨੂੰ ਨਵੇਂ ਨਵੇਂ ਬੀਜ ਦੇਣੇ ਸ਼ੁਰੂ ਕਰਤੇ। ਉਹਨਾਂ ਨੇ ਉਹਨੂੰ ਮਲਟੀਪਲਾਈ ਕਰਕੇ ਪਿੰਡ 'ਚ ਵੇਚਣੇ ਸ਼ੁਰੂ ਕਰਤੇ। ਤੁਸੀਂ ਕਣਕ ਨੂੰ ਬਾਈ ਰੁਪਏ ਨਹੀਂ ਵੇਚ ਸਕਦੇ। ਜੇ ਅੱਜ ਆਪਾਂ ਕਹਿ ਦਈਏ ਐਮ ਐਸ ਪੀ ਮਿਲਦੀ ਨਹੀਂ, ਕਿੰਨੇ ਕਿਸਾਨ ਹੱਥ ਖੜਾ ਕਰਿਓ ਵੀ ਮੈਂ ਬਾਈ ਰੁਪਏ ਵੇਚ ਦੂੰ? ਹੱਥ ਖੜਾ ਕਰਿਓ।
ਨਹੀਂ ਵਿਕਦੀ ਬਾਈ।
ਜੇ ਅੱਜ ਮੰਡੀ ਨਾ ਹੋਵੇ, ਨਹੀਂ ਵਿਕਦੀ ਨਾ। ਅਸੀਂ ਸੌ ਰੁਪਏ ਕਿਲੋ ਵੀ ਕਣਕ ਵੇਚਦੇ ਹਾਂ। ਕਿਵੇਂ? ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ। ਪੈਸਾ ਇਕੱਲੇ ਨਵਿਆਂ 'ਚ ਵੀ ਨਹੀਂ ਕਮਾਇਆ ਜਾਂਦਾ। ਜਿਹੜਾ ਪੈਸਾ ਹੈ ਉਹ ਨਵੇਂ ਬੀਆਂ 'ਚ ਵੀ ਬਣਦਾ। ਤੁਹਾਡੇ 'ਚੋਂ ਪੰਜ ਬੰਦੇ ਉਹ ਵੀ ਹੋਣਗੇ ਜਿਹੜੇ ਕਹਿੰਦੇ ਨੇ ਯਾਰ ਪੁਰਾਣੇ ਬੀਆਂ ਤੇ ਜਾਣਾ ਇਸ ਤੋਂ। ਪੁਰਾਣੇ ਬੀਆਂ ਨੂੰ ਬਿਮਾਰੀ ਕੋਈ ਨਹੀਂ ਲੱਗਦੀ। ਛੇ ਛੇ ਫੁੱਟ ਦੇ ਕੱਦ ਨੇ। ਅੱਜ ਸਾਡੇ ਕੱਦ ਛੋਟੇ ਹੋ ਗਏ ਕਿ ਵੱਡੇ ਹੋ ਗਏ? ਪੰਜਾਬ ਦੀਆਂ ਜਿੰਨੀਆਂ ਫਸਲਾਂ ਸੀ ਸਾਰੀਆਂ ਵੱਡੇ ਕੱਦਾਂ ਵਾਲੀਆਂ ਸੀ। ਬਾਜਰਾ ਕਿੰਨੇ ਫੁੱਟ ਦਾ ਹੁੰਦਾ? ਸੱਤ ਅੱਠ ਫੁੱਟ ਦਾ। ਉਹ ਅਸੀਂ ਖਾਂਦੇ ਨਹੀਂ, ਸਾਨੂੰ ਰੋਟੀ ਨਹੀਂ ਵਧੀਆ ਲੱਗਦੀ ਤੇ ਗੋਡੇ ਨਵੇਂ ਪਵਾਉਣ ਚ ਮਾਣ ਮਹਿਸੂਸ ਕਰਦੇ ਹਾਂ।
ਪਕਾਉਣੀ ਨਹੀਂ ਜਾਣਦਾ ਬਾਈ, ਬਾਹਲੀ ਗੱਲ ਕੀ ਹੈ, ਪਕਾਉਣੀ ਨਹੀਂ ਜਾਣਦੀਆਂ ਹੁਣ ਦੀਆਂ ਕੁੜੀਆਂ ਬੁੜੀਆਂ ਤਾਂ।
ਬੇਬੇ ਨਹੀਂ ਨਹੀਂ, ਅਸਲ 'ਚ ਰੌਲਾ ਕੀ ਹੋ ਗਿਆ? ਹੁਣ ਅਸੀਂ ਗੱਲ ਕੁੜੀਆਂ ਤੇ ਬਾਗੀ, ਮੇਰੇ ਵੀ ਭੈਣਾਂ ਨੇ, ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ, ਮੇਰੇ ਵੀ ਧੀ ਹੈ। ਜੇ ਮੈਂ ਉਹਨੂੰ ਇਹ ਗਿਆਨ ਦੇਊਂ ਵੀ ਤੇਰੇ ਗੋਡੇ ਖੜਨਗੇ, ਉਹ ਉਹ ਸਵਾਲ ਕਰੂ ਵੀ ਕਿਉਂ ਖੜਨਗੇ? ਮੈਨੂੰ ਉੱਥੇ ਜਵਾਬ ਦੇਣਾ ਪਊ ਨਾ ਵੀ ਗਰੀਸ ਮੁੱਕ ਗਈ। ਜੇ ਗਰੀਸ ਮੁੱਕੂ ਤਾਂ ਬੈਰਿੰਗ ਵੀ ਟੁੱਟਦਾ ਨਾ, ਗੋਡਾ ਵੀ ਟੁੱਟਦਾ। ਉਹ ਗਰੀਸ ਨੂੰ ਪੂਰਾ ਕਰਨ ਲਈ ਬਾਜਰਾ, ਜਵਾਰ, ਇਹ ਫਸਲਾਂ ਉਹ ਕੰਮ ਕਰਦੀਆਂ ਸੀ।
ਤਾਂ ਗੋਡੇ ਨੂੰ।
ਕੋਈ ਹਸਪੀਟਲ ਹੈਗਾ ਸੀ? ਮਤਲਬ ਰੌਲਾ ਸਾਡਾ ਇਹ ਪੈ ਗਿਆ, ਸਾਡੀਆਂ ਫਸਲਾਂ ਹੀ ਬਦਲ ਗਈਆਂ। ਜੇ ਸਾਡਾ ਫਸਲਾਂ ਬਦਲ ਗਈਆਂ ਤਾਂ ਸਾਡੀਆਂ ਨਸਲਾਂ ਵੀ ਬਦਲ ਗਈਆਂ। ਫਸਲਾਂ ਨਾਲ ਹੀ ਨਸਲਾਂ ਨੇ। ਅੱਜ ਅਸੀਂ ਓਨੇ ਤਾਕਤਵਰ ਨਹੀਂ ਹੈਗੇ, ਚਾਹੇ ਕਿੰਨਾ ਮਰਜ਼ੀ ਕਹੀ ਜਾਈਏ ਤਾਕਤਵਰਾਂ ਤਾਕਤਵਰਾਂ। ਜੇ ਪੁਰਾਣੇ ਬਜ਼ੁਰਗਾਂ ਦੇ ਮੁਕਾਬਲੇ ਦੇਖੀਏ, ਉਹ ਮੇਰੇ ਡੈਡੀ ਦੱਸਦੇ ਹੁੰਦੇ ਨੇ, ਕਹਿੰਦੇ ਵੀ ਅਸੀਂ ਚਾਰ ਵਜੇ ਬਲਦ ਜੋੜ ਲੈਂਦੇ। ਹੁਣ ਜਿੰਨਾ ਬਦਲਾਅ ਮੇਰੇ ਡੈਡੀ ਨੇ ਦੇਖਿਆ ਓਨਾ ਮੈਂ ਨਹੀਂ ਦੇਖਿਆ, ਜਿੰਨਾ ਮੈਂ ਦੇਖਿਆ ਓਨਾ ਮੇਰੇ ਬੱਚੇ ਨੇ ਨਹੀਂ ਦੇਖਣਾ, ਜਿੰਨਾ ਬੱਚੇ ਨੇ ਦੇਖਿਆ ਓਨਾ ਅਗਲੀ ਪੀੜ੍ਹੀ ਨੇ ਨਹੀਂ ਦੇਖਣਾ। ਕਿਉਂ ਨਹੀਂ ਦੇਖਣਾ? ਉਦੋਂ ਕੋਈ ਵਾਹਣ ਪੱਧਰ ਨਹੀਂ ਸੀ, ਕੋਈ ਕੰਪਿਊਟਰ ਕਰਾ ਨਹੀਂ ਸੀ, ਕੋਈ ਟਰੈਕਟਰ ਨਹੀਂ ਸੀ, ਕੋਈ ਬੋਰ ਨਹੀਂ ਸੀ, ਖੇਤੀ ਫਿਰ ਵੀ ਹੁੰਦੀ ਸੀ। ਅੱਜ ਅਸੀਂ ਕਹਿੰਦੇ ਹਾਂ ਜਾ ਨਾ ਮਿਲਿਆ ਹੀ ਨਹੀਂ ਹੋਣਾ। ਇੱਥੇ ਆ ਗਏ ਨਾ, ਕਿੰਨੇ ਨਿਕੰਮੇ ਬਣ ਗਏ ਅਸੀਂ। ਨਿਕੰਮੇ ਹੋਏ ਆ, ਤੰਦਰੁਸਤ ਤਾਂ ਨਹੀਂ ਹੋਏ। ਹਰੇਕ ਘਰੇ ਬਿਮਾਰੀ ਆ ਗਈ।
ਆ ਮਿਲਣਾ ਵੇਖੀ ਜਾਂਦੇ।
ਸਾਡਾ ਜਿਹੜੀ ਰਹਿੰਦੀ ਆਜ਼ਾਦੀ ਸੀ, ਫੋਨ ਖਾ ਗਿਆ। ਜਿਹੜਾ ਅਸੀਂ ਅੱਜ ਕੀ ਪਤਾ ਕੀ ਹੁੰਦਾ, ਚਾਹੇ ਮੈਂ ਆਪਦੀ ਭੈਣ ਕੋਲੇ ਜਾਵਾਂ, ਭੈਣ ਆਪਦਾ ਫੋਨ ਚੱਕ ਲੈਂਦੀ ਹੈ, ਮੈਂ ਆਪਦਾ ਕੱਢ ਲੈਣਾ, ਸੰਧਾਰਾ ਫੜਾਇਆ ਏ, ਚਲੋ ਜੀ ਕੰਮ ਨਿਬੜ ਗਿਆ।
ਐਵੇਂ ਹੀ ਹੈ ਬਾਈ, ਸਾਰੇ ਸਾਰੇ ਐਵੇਂ ਹੀ ਹੈ, ਕੋਈ ਦੁੱਖ ਸੁੱਖ ਤਾਂ ਕਰਦਾ ਨਹੀਂ, ਮੋਬਾਈਲ ਚੱਲਦੇ ਆ।
ਨਹੀਂ, ਗੱਲ ਆਪਦੇ ਤੇ ਲਾ ਕੇ ਕਰਾਂਗੇ, ਤੁਸੀਂ ਮੇਰੇ ਨਾਲ ਲੜ ਨਹੀਂ ਸਕਦੇ ਨਾ। ਮੈਂ ਸੋਨੂੰ ਕਹਿ ਨਹੀਂ ਸਕਦਾ ਇਹ ਗੱਲ, ਮੈਂ ਸੋਨੂੰ ਨਹੀਂ ਕਹਿ ਸਕਦਾ ਵੀ ਤੁਸੀਂ ਮੋਬਾਈਲ ਚਲਾਉਂਦੇ ਹੋ, ਤੁਸੀਂ ਗਲ ਪੈ ਜਾਓਗੇ। ਮੈਂ ਆਪ ਕਹਿ ਦੂੰਗਾ ਆਪਦੇ ਤੇ ਵੀ ਮੈਂ ਮੋਬਾਈਲ ਚਲਾਉਣਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਸਾਰੇ ਹੀ ਐਵੇਂ ਆ ਬਾਈ।
ਗੱਲ ਸਮਝ ਗਏ ਕੀ ਕਹਿਣਾ ਚਾਹੁੰਦਾ?
ਕਿਸੇ ਕੋਲ ਨੌਲੇਜ ਹੈ ਨਹੀਂ, ਗੱਲ ਕਰੂ ਕੋਈ ਕੀ? ਜੇ ਨੌਲੇਜ ਹੋਊ ਤਾਂ ਗੱਲ ਹੋਊ।
ਹਾਂ।
ਖੇਤੀ ਕੀ।
ਆਪਣਾ ਜਿਹੜਾ ਮੇਨ ਮਕਸਦ ਸੀ, ਸਬਜ਼ੀਆਂ ਤੇ ਜਾਂਦੇ ਹਾਂ ਮੁੜ ਕੇ, ਵੀ ਜਦੋਂ ਆਪਾਂ ਸਬਜ਼ੀਆਂ ਲਾਉਣੀਆਂ ਨੇ।